ਉਹ ਜੀ ਬਾਬੇ ਸਰੋਂ ਦੀ ਕੱਟ, ਉਹ ਪਈ ਢੇਰੀ ਆ। ਖੇਤ ਹੁਣ ਤਿਆਰ ਹੋ ਰਿਹਾ ਗੰਨੇ ਨੂੰ। ਟਰੈਕਟਰ ਨੂੰ। ਲਓ ਜੀ ਬਾਬੇ, ਅੱਜ ਜੌਨ ਡੀਅਰ ਵਾਲੇ ਦੀ ਡਿਲੀਵਰੀ ਹੈ, 5075 ਜੌਨ ਡੀਅਰ ਏਸੀ ਕੈਬਨ ਵਾਲਾ। ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ ਜੀ ਤੇ welcome ਹੈ ਤੁਹਾਡਾ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਮਰਾਲੇ ਦੇ ਟਰੈਕਟਰ ਦਿਖਾਉਂਗੇ ਜਿਹੜੇ ਉੱਥੇ ਸਟਾਕ ਖੜਾ ਸਾਰੇ ਹੀ। ਤੇ ਬਾਕੀ ਆਪਾਂ ਨੇ ਗੰਨਾ ਗੁੰਨਾ ਬੀਜਿਆ, ਉਹਦੇ ਉੱਪਰ ਵੀਡੀਓ ਸਾਰੀ। ਤੇ ਨਾਲੇ ਆਪਾਂ ਨੇ ਚਲਾਇਆ 4x4 Swaraj 855 ਤੇ ਅਰਜਨ ਵੀ ਚਲਾ ਲਿਆ। ਤੇ ਹੋਰ ਕਿਆ ਕਰਿਆ ਤਾ, ਤੇ ਇੱਕ ਜੌਨ ਡੀਅਰ 5075 ਹੀ, ਉਹ ਵੀ ਤੁਹਾਨੂੰ ਦਿਖਾਉਂਗੇ। ਸਾਰਾ ਕੁਝ ਇਕੱਠਾ ਹੀ ਹੈ, ਲੜਾ ਹੀ ਬਣਾ ਦਾ ਇਕੱਠਾ। ਹੁਣ ਆਰਾਮ ਨਾਲ ਨੀਚੇ ਨਾਲ ਬਹਿ ਕੇ ਦੇਖੋ ਜੀ, ਠੀਕ ਹੈ, ਆਜੋ। ਲੋ ਜੀ ਬਾਬੇ, ਸਮਰਾਲੇ ਤੇ ਆਏ ਤੇ ਅੱਜ, ਤੇ ਮੈਂ ਕਿਹਾ ਚੱਲ ਤੁਹਾਨੂੰ ਮਾੜਾ ਜਿਹਾ ਸਟਾਕ ਦਿਖਾ ਦਈਏ ਕਿੰਨਾ ਕੁ ਮਾਲ ਖੜਾ ਉਰੇ, ਛੋਟਾ ਬੜਾ। ਹਾਂ, ਇੰਡੋ ਫਾਰਮ ਖੜਾ ਜੀ ਆਪਣਾ। ਇੰਡੋ ਫਾਰਮ ਹੈਗਾ ਆਪਣਾ 21 ਮਾਡਲ। ਜਿਹਨੇ ਇੰਡੋ ਫਾਰਮ ਲੈਣਾ, Indo farm, Holland, Swaraj, Arjun, John Deere, Arjun Holland, Arjun, Swaraj, Holland, ਤਕਰੀਬਨ ਸਾਰੇ ਛੋਟੇ ਬੜੇ ਟਰੈਕਟਰ, 2 ਵੀਲ, 4 ਵੀਲ ਸਾਰੇ ਉਹ ਖੜੇ ਆ। ਆ ਜੌਨ ਡੀਅਰ 4 ਵੀਲ 'ਚ ਖੜਾ, ਜਿਹਨੇ ਘੱਟ ਪਾਵਰ 'ਚ 4 ਵੀਲ ਲੈਣਾ, ਠੀਕ ਹੈ ਜੀ। ਅਰਜਨ ਖੜਾ ਜੀ ਰੇਡੀਅਲ ਟਾਇਰਾਂ 'ਚ, ਤੇ ਸਵਰਾਜ ਖੜਾ ਆਪਣਾ ਸੈਂਟਰ ਗੇਅਰ ਵਾਲਾ ਹਾਈ ਲੋ 'ਚ। ਤੇ ਇੱਧਰ ਅਰਜਨ, ਇਹਦੇ ਮੂਹਰਲੇ ਟਾਇਰ ਬੜੇ ਪਏ ਵੇ ਆ। ਇਹਦਾ 4710 50 HP ਸਮਝ ਲਓ, ਹਾਲੈਂਡ 4x4 'ਚ ਰੇਡੀਅਲ ਟਾਇਰਾਂ ਵਾਲਾ। ਤੇ ਇੱਧਰ ਅਰਜਨ 555, 963, 5630। ਇਹ 5630 ਬਾਈ ਹੈਗਾ ਦੂਜਾ ਆਪਣਾ ਮਾਈਕੋ ਪੰਪ ਵਾਲਾ, ਨਹੀਂ ਆਪਣਾ ਰੂਟਰ ਪੰਪ ਵਾਲਾ। ਜਿਹੜੇ ਸੱਜਣਾਂ ਨੂੰ CRDI ਨਹੀਂ ਲੋਟ ਲੱਗੇ, ਉਹਨਾਂ ਖਾਤਰ ਇੱਕ ਟਰੈਕਟਰ ਹੈਗਾ ਬਾਈ ਇਸ ਟਾਈਮ ਸਟਾਕ ਦੇ ਵਿੱਚ ਖੜਾ ਏ 4x4 ਤੇ 5105 ਹੈ 4 ਵੀਲ 'ਚ। ਅਰਜਨ ਹੈ, ਫਿਰ ਫਾਰਮ ਟਰੈਕ ਆ ਕੇ ਵੀਰੇ 6055। ਯਾਨੀ ਕਿ ਤੁਸੀਂ ਵੀਡੀਓ 'ਮਾ ਨਿਗਾਹ ਮਾਰ ਲਓ ਆਪਣੇ ਆਪੇ, ਜਿਹੜਾ ਟਰੈਕਟਰ ਤੁਹਾਨੂੰ ਚਾਹੀਦਾ ਏ, ਆ ਕੇ ਟਰੈਕਟਰ ਚਲਾਓ, ਪਸੰਦ ਕਰੋ, ਦੇਖ ਕੇ ਲੈ ਜਾਓ, ਠੀਕ ਹੈ ਨਾ। ਰੇਟ ਰੂਟ ਵੀਰੇ ਫੋਨ ਪਾ ਦੱਸੇ ਤਾਂ ਗੱਲ ਬਣਨੀ ਨਹੀਂ, ਨਾ ਤਾਂ ਫੋਨ ਪਾ ਕਿਸੇ ਨੇ ਸਾਈ ਪਾਉਣੀ, ਕੁਛ ਨਹੀਂ ਹੋਣਾ। ਇਹ ਨਾਲੋਂ ਬੈਟਰ ਹੈ ਜਿਹੜਾ ਤੁਹਾਨੂੰ ਟਰੈਕਟਰ ਫਿੱਟ ਲੱਗਦਾ ਵੀਡੀਓ ਵਿੱਚ ਵੀ ਹਾਂ ਪੱਧਰ ਹੈ, ਸਾਡੇ ਲੈਣੇ ਜੋਗਾ ਹੈਗਾ ਏ, ਤੁਸੀਂ ਆਓ, ਟਰੈਕਟਰ ਚਲਾਓ, ਚਾਹ ਪਾਣੀ ਪੀਓ, ਫਿਰ ਆਪਾਂ ਸੌਦੇ ਦੀ ਗੱਲ ਕਰ ਲਿਓ ਉਰੇ ਆ ਕੇ, ਠੀਕ ਨਹੀਂ? ਕਿਉਂਕਿ ਆਪਣਾ ਕੰਮ ਤਾਂ ਰੋਪੜ ਹੈ, ਅੱਜ ਕੁਦਰਤੀ ਗੇੜਾ ਵੱਜ ਗਿਆ ਤਾਂ ਕਰਕੇ ਦਿਖਾਤਾ। ਇਹ ਸੋਨਾਲੀਕਾ 75 ਹੈ ਵੀਰੇ, ਟਰਬੋ ਇੰਜਣ ਵਿੱਚ ਤੇ 3 ਸਪੀਡ ਆ, ਸ਼ਟਲ ਗੇਅਰ ਲੱਗਿਆ ਇਹਨੂੰ, ਸ਼ਟਲ ਗੇਅਰ ਉੱਪਰ ਆਇਆ ਵਾ, ਪਤਾ ਨਹੀਂ ਉੱਪਰ ਆ ਸੱਚੋਂ, ਉਹ ਤਾਂ PTO ਵਾਲਾ ਸੱਚੋਂ। ਹਾਂ ਠੀਕ ਆ, ਉੱਪਰ ਆ ਇਹਦੇ ਵੈਸੇ 75 HP turbo engine ਦੇ ਨਾਲ। ਤੇ ਬਾਕੀ ਹਾਲੈਂਡ ਖੜਾ ਬਾਈ ਸੁਪਰ 3630 ਰੂਟਰ ਪੰਪ 'ਚ। ਇੱਧਰ ਅਰਜਨ ਆ ਗਿਆ ਹੁਣ 4 ਵੀਲ 'ਚ, ਅੰਦਰ 2 ਵੀਲ ਵਾਲੇ ਖੜੇ ਆ, 4 ਵੀਲ ਵਾਲਾ ਖੜਾ ਇਹ MS, ਇਹ 50 HP 'ਚ ਹੁੰਦਾ ਬਾਈ। ਆਹ ਦੇਖੋ ਉਰੇ MS ਲਿਖਿਆ ਵਾ ਨਾ, ਇਹ 50 HP ਵਾਲਾ ਏ। ਦੂਜੀ ਨਿਸ਼ਾਨੀ 14 ਟਾਇਰ ਹੋ ਗਏ ਇਹਨੂੰ। ਜਿਹੜਾ DI ਹੁੰਦਾ ਕੱਲਾ, ਉਹਨੂੰ 16 ਟਾਇਰ ਹੋਣਗੇ, ਉਹ 60 HP 'ਚ ਹੁੰਦਾ ਪਿਓਰ। ਇਹ ਮੈਟ ਵਾਲਾ ਗੇਅਰ ਏ, ਜਿੰਨਾ ਅੱਗੇ ਨੂੰ ਉਨਾ ਪਿੱਛੇ ਨੂੰ, ਆਹ ਗੇਅਰ ਲੱਗਿਆ ਹੋਇਆ ਇਹਦੇ। ਠੀਕ ਹੈ, 3 ਸਪੀਡ ਆ, ਤੁਹਾਨੂੰ ਪਤਾ ਹੀ ਹੈ, ਨੋਵੋ ਸੀਰੀਜ਼ ਸਾਰੀ 3 ਆ।
ਤੇ ਇੱਧਰ ਬੜਾ ਸਾਂਢ ਖੜਾ 755, ਤੇ ਇੱਧਰ ਵੀ 5620, ਇਹ ਤਿੰਨ ਸਿਲੰਡਰ ਵਿੱਚ ਹੈ। 5630 ਯਾਰ 20 ਵਿੱਚ ਫਰਕ ਇੰਨਾ ਕੁ ਬਾਈ, ਜਿਹੜਾ 30 ਹੁੰਦਾ ਏ ਉਹਦੇ ਵਿੱਚ ਚਾਰ ਸਿਲੰਡਰ ਹੁੰਦੇ ਆ, ਠੀਕ ਹੈ ਨਾ। 56 20 ਵਿੱਚ, 20 ਵਿੱਚ, ਇਹਦੇ ਵਿੱਚ ਟਰਬੋ ਬੜੀ ਆ ਜਾਂਦੀ, ਪੰਪ ਥੋੜਾ ਐਡਵਾਂਸ ਹੁੰਦਾ, ਤੇ ਇਹਦੀਆਂ ਰਿਡਕਸ਼ਨਾਂ ਬੜੀਆਂ ਹੁੰਦੀਆਂ 3630 ਨਾਲੋਂ। ਸਪੈਸ਼ਲ ਐਡੀਸ਼ਨ ਵਾਲੇ ਦੀਆਂ ਰਿਡਕਸ਼ਨਾਂ ਬੜੀਆਂ ਹੁੰਦੀਆਂ, 3630 ਦੀਆਂ ਛੋਟੀਆਂ ਹੁੰਦੀਆਂ ਬਸ, ਬਾਕੀ 3630 ਉਹਦੇ ਨਾਲ ਦਾ ਹੀ ਹੁੰਦਾ, ਟਰਬੋ ਬੜੀ ਹੁੰਦੀ ਇਹਦੀ। ਜਿਹੜਾ 5630 ਆ, ਉਹ 'ਚ ਰਿਡਕਸ਼ਨ ਆ ਵੀ ਬੜੀ ਇਹਦੇ ਨਾਲ ਦੀਆਂ ਆ ਜਾਂਦੀਆਂ, ਉਹ ਇੰਜਣ ਚਾਰ ਸਿਲੰਡਰ ਹੋ ਜਾਂਦਾ। ਥੋੜਾ ਥੋੜਾ ਫਰਕ ਹੈ ਜਾਣੀ ਕਿ ਇਹ ਸਮਝ ਲਓ ਤੁਸੀਂ ਪਿੱਛੇ ਤੇ 5630 ਹੈ, ਮੂਹਰੇ ਆਪਣਾ 3630 ਹਾਲੈਂਡ ਹੈ, ਸਪੈਸ਼ਲ ਐਡੀਸ਼ਨ ਵਾਲਾ ਹਿੱਸਾ ਉਹੀ ਮਤਲਬ ਇੰਜਣ। ਤੇ 5630 ਚ ਇੰਜਣ ਬੜਾ ਕਰ ਦਿੰਦੇ, ਰਿਡਕਸ਼ਨਾਂ ਚਲੋ ਬੜੀਆਂ ਆ ਜਾਣੀਆਂ, ਇਹਦੇ ਵਿੱਚ ਰਿਡਕਸ਼ਨਾਂ ਬੜੀਆਂ। ਐਕਣਾ ਫਰਕ ਪਾ ਪਾ ਕੇ ਕੰਪਨੀ ਯਾਨੀ ਕਿ ਪਾਵਰ ਵਧਾ ਦਿੰਦੀ, ਕਦੇ ਕਿਸੇ ਦਾ ਫਰਕ ਪੈ ਜਾਂਦਾ ਹਨਾ। ਬਾਕੀ ਸਮਝਣ ਦੀ ਗੱਲ ਹੈ ਜੀ। ਟਰੈਕਟਰ ਇੰਨਾ ਪਹਿਲਾਂ ਆਹ ਗੋਦਾਮ ਬਾਈ ਹੈ ਨਹੀਂ ਤਾਂ ਇੱਧਰ ਹੀ ਤਾਂ ਇਕੱਲਾ ਸਾਰਾ। ਹੁਣ ਆਹ ਚਲੋ ਵਿੱਚ ਲੈ ਕੇ ਇੱਧਰ ਹੀ ਟਰੈਕਟਰ ਖੁੱਲੇ ਖੜ ਗਏ, ਨਹੀਂ ਪਿੱਛੇ ਖੜਦੇ ਸਾਰੇ। ਬਾਕੀ ਦੋ ਤਿੰਨ ਬਾਹਰ ਖੜੇ ਆ, ਤੁਸੀਂ ਅੰਦਰ ਵਾਲੇ ਦੇਖ ਲਓ, ਠੀਕ ਨਹੀਂ ਬਾਈ। ਆਹ ਟਰੈਕਟਰ ਖੜਿਆ ਸਾਰਾ ਮਾਲ, ਆ ਕੇ ਟਰੈਕਟਰ ਦੇਖੋ, ਚਲਾਓ, ਪਸੰਦ ਕਰੋ, ਫਿੱਟ ਕਰੋ, ਚਾਹ ਪਾਣੀ ਪੀਓ, ਫਿਰ ਸੌਦਾ ਕਰ ਲਓ, ਠੀਕ ਨਹੀਂ ਬਾਈ। ਹੁਣ ਐ ਟਰੈਕਟਰ ਤੁਹਾਡੇ ਪਸੰਦ ਨਹੀਂ ਹੈਗਾ, ਰੇਟ ਲਵਾਈ ਜਾਣੇ ਆਪਾਂ, ਉਹਦਾ ਫਿਰ ਫਾਇਦਾ ਜਿਹਾ ਨਹੀਂ ਹੈ। ਜੇ ਚੀਜ਼ ਲੈਣੀ ਹੈ ਫਿਰ ਆ ਕੇ ਲੈ ਕੇ ਜਾਓ ਬਸ, ਵੀ ਹਾਂ ਲੈ ਕੇ ਜਾਣੀ। ਬਾਕੀ ਟਰੈਕਟਰ ਬਾਈ ਇੱਧਰ ਖੜੇ ਆ, ਦੇਖ ਲਓ। ਆਹ ਖੜਾ ਮਾਲ ਸਾਰਾ ਹੀ, ਸਵਰਾਜ, ਅਰਜਨ, ਹਾਲੈਂਡ, ਸੋਨਾਲੀਕਾ ਵੀ ਖੜੇ ਆ ਬਾਈ ਉੱਚੇ ਮਾਡਲ। ਤੂੜੀ ਦਾ ਸੀਜ਼ਨ ਆ ਗਿਆ ਹੁਣ, ਬੜੇ ਟਰੈਕਟਰ ਸਭ ਨੂੰ ਲੋੜ ਹੈਗੀ ਉਹ ਆ, ਠੀਕ ਨਹੀਂ। ਘੱਟ ਰੇਟ ਵਾਲਾ ਆਪਣਾ ਇੰਡੋ ਫਾਰਮ ਵੀ ਖੜਾ, ਉਹ ਦੇਖੋ ਜੀ, ਇਕੱਲਾ ਹੀ ਝੋਟਾ, ਠੀਕ ਹੈ। ਬਾਕੀ ਆ ਜਿਓ। ਬਾਕੀ ਸਵਰਾਜ ਉਰੇ ਵੀ ਖੜਾ 4 ਵੀਲ 'ਚ 21 ਮਾਡਲ, ਤੇ ਫਾਰਮ ਟਰੈਕ 60 ਖੜਾ EPI ਵਿੱਚ। ਹਾਲੈਂਡ 3630 ਸੁਪਰ ਇੱਕ ਹੋਰ ਅਰਜਨ ਹੈ, 969 ਹੈ। 969 ਆਪਣਾ ਟਰਬੋ ਇੰਜਣ ਹੁੰਦਾ ਬਾਈ ਇਹ। 63 ਬਿਨਾਂ ਟਰਬੋ ਤੇ ਆ, ਇਹ ਟਰਬੋ ਚ ਆ ਜਾਂਦਾ। ਆਹ ਦੇਖੋ ਟਰਬੋ ਲੱਗੀ ਵੀ ਹੈ, ਇਨਲੈਟ ਆਊਟਲੈਟ ਉਹ ਹੈ ਇਹਦਾ। ਤੇ ਬਾਕੀ ਸੋਨਾਲੀਕਾ ਖੜਾ, ਸੋਨਾਲੀਕਾ 60 ਹੈ, 575 ਹੈ, ਹਾਲੈਂਡ 7500 ਵੀ ਹੈ। ਹੁਣ ਜਿਵੇਂ ਆਹ 7500 ਹੈ ਬਾਈ, ਹੈਗਾ ਟੂ ਵੀਲ ਵਿੱਚ ਹੈ ਇਹ। ਹੁਣ 75 ਪਾਵਰ ਚ ਸਮਝ ਲਓ 4 ਵੀਲ ਚ ਆ ਗਿਆ। ਨਹੀਂ, ਆਪਣਾ 4 ਵੀਲ ਕਹਿ ਹੋ ਗਿਆ, ਚਾਰ ਸਿਲੰਡਰ ਇੰਜਣ ਹੈ ਇਹਦੇ ਵਿੱਚ। ਆਹ ਦੇਖੋ, ਇੰਜਣ ਪੂਰਾ ਬੜਾ ਹੈ। ਖੜ੍ਹ ਮੈਂ ਲਾਈਟ ਬਾਲ ਕੇ ਦਿਖਾਉਂਦਾ। ਆਹ ਦੇਖੋ ਜੀ, ਹਾਲੈਂਡ ਜੀ ਆਪਣਾ 7500 ਟਰਬੋ ਇੰਜਣ ਚ, ਇਹ ਹੈਗਾ ਚਾਰ ਸਿਲੰਡਰ ਇੰਜਣ। ਇਹਨੂੰ ਪਤਾ ਨਹੀਂ, ਮੈਂ ਕਹਿੰਦਾ 18 ਦੇ ਟਾਇਰ ਹੋਣਗੇ। 3 ਸਪੀਡ ਆ, ਟੂ ਵੀਲ ਚ ਟਰੈਕਟਰ ਹੈ, ਪੂਰਾ ਰੋਹਬਦਾਰ ਟਰੈਕਟਰ ਐਨ ਬੜਾ ਉੱਚਾ ਲੰਬਾ ਲੰਬਾ। ਤੇ 475 ਖੜਾ ਹੈ, 475 ਇੱਕ ਹੋਰ ਖੜਾ, ਦੋ 475 ਹੈ ਜੀ। ਆ ਕੇ ਚੈੱਕ ਕਰਕੇ ਤੁਸੀਂ ਆਪਣਾ ਪਸੰਦ ਕਰਕੇ ਟਰੈਕਟਰ ਲੈ ਜਿਓ, ਠੀਕ ਨਹੀਂ। ਤੇ ਬਾਕੀ ਉੱਧਰ ਬੰਦੇ ਆਏ ਹੋਏ, ਟਰੈਕਟਰ ਜੌਂਡੀਅਰ ਦੇਖ ਰਹੇ ਆ। ਇੱਕ ਪਾਰਟੀ ਆਪਣੀ ਹਾਲੈਂਡ ਤੇ ਜੌਂਡੀਅਰ ਵਿੱਚ ਡਬਲ ਮਾਈਂਡ ਹੋਈ ਵੀ ਕਿਹੜਾ ਲਈਏ, ਤੇ ਉਹ ਲੈ ਰਹੇ ਆ। ਇੱਕ ਤੁਹਾਨੂੰ ਹੋਰ ਹੈਗਾ ਦਿਖਾਉਣੇ ਨੂੰ ਕੁਬੋਟਾ, ਕੁਬੋਟਾ ਵੀ ਹੈਗਾ ਇਹਨਾਂ ਕੋਲ। ਆਹ ਦੇਖੋ, ਕੁਬੋਟਾ ਖੜਾ ਇਹ 5501, ਠੀਕ ਹੈ ਜੀ। ਇਹ ਹੁਣ ਸਪੀਡਾਂ ਸਪੂਡਾਂ ਦਾ ਪਤਾ ਨਹੀਂ ਹਿਸਾਬ ਕਿਤਾਬ। 3 ਸਪੀਡ ਹੈ, ਹਾਂ, 3 ਸਪੀਡ ਹੈ ਬਾਈ ਇਹ। ਇਹ ਬੜਾ ਹੀ ਆ ਜਾਂਦਾ ਮੇਰੇ ਖਿਆਲ ਨਾਲ, 16 ਟਾਇਰ ਪਏ ਵੇ ਇਹਨੂੰ। ਕੁਬੋਟਾ ਹੈਗਾ। ਬਾਕੀ ਤੁਸੀਂ ਟਰੈਕਟਰ ਹੋਰ ਦੇਖ ਲਓ, ਠੀਕ ਹੈ ਜੀ। ਫਾਰਮ 45 ਘੱਟ ਮਾਡਲ ਵਾਲਾ, ਜਿਹੜਾ ਲੈਣਾ ਹੋਇਆ ਆ ਕੇ ਬਾਈ ਚੈੱਕ ਕਰ ਲਿਓ, ਠੀਕ ਹੈ ਜੀ। ਜੀ ਬਾਬਿਓ, ਸਰੋਂ ਲੱਗੇ ਪਏ ਕੱਢਣ ਪੀਲੀ, ਵਿੱਚ ਨੂੰ ਗਿੱਲੀਆਂ ਯਾਰ ਸਾਰੀਆਂ। ਆਹ ਇੱਧਰਲੀਆਂ ਪੋਲੀਆਂ ਵੀ ਗਿੱਲੀਆਂ ਪਈਆਂ, ਉੱਪਰ ਵਾਲੀਆਂ ਵੀ ਗਿੱਲੀਆਂ ਗਿੱਲੀਆਂ। ਥੋੜੀ ਜੀ ਨਰਮ ਹੈ, ਬਾਕੀ ਤਾਂ ਠੀਕ ਹੈ। ਚਲੋ, ਟਰੈਕਟਰ ਹੱਜੂ ਵਾਲਾ ਲਿਆਂਦਾ ਆਪਾਂ ਨੇ, ਹੱਜੂ ਵੀ ਲੱਗਿਆ ਵਾ ਅੱਜ। ਪਰਨਾ ਦੇਖੋ ਕਿੱਧਰ ਜਾਂਦਾ ਇਹਦਾ। ਔਰ ਇਹਨੂੰ ਆ ਤੇ ਮੈਂ ਇੱਧਰ ਪਹਿਲਾਂ ਢੇਰ ਲਾਦਾ ਤਾ, ਫਿਰ ਚੱਲ ਅੱਠ ਹੱਜੂ ਵੀ ਆ ਗਏ। ਹੁਣ ਅੱਠ ਦਾ ਕੰਮ ਇੱਧਰ ਫੜਾਉਣਾ ਹੈ। ਪਾਪਾ ਬੂਟਾ ਅੰਕਲ ਲੱਗੇ ਵੇ ਉੱਪਰ ਬਾਈ। ਠੀਕ ਹੈ ਜੀ, ਕੰਮ ਚੱਲ ਰਿਹਾ ਆਪਣਾ। ਫੂਸ ਆਪਾਂ ਨੇ ਹੁਣ ਸ਼ਾਮ ਨੂੰ ਖੇਤ ਵਾਹੁਣਾ ਹੈ ਨਾ ਸਾਰਾ ਹੀ, ਤਾਂ ਕਰਕੇ ਫਿਰ ਫੂਸ ਪਹਿਲਾਂ ਹੀ ਥੱਲੇ ਕੱਢਦਾ ਸਾਰਾ। ਹੁਣ ਚੱਕਰ ਨਹੀਂ ਕੋਈ, ਜਾਂ ਮਾੜੀ ਚੱਕੀ ਗੰਨੇ ਵਾਲੇ ਖੇਤ ਚੋਂ, ਬਾਕੀ ਤਾਂ ਠੀਕ ਹੈ ਇੱਧਰ। ਹੁਣ ਬਸ ਨਿਬੇੜ ਕੇ ਖੇਤ ਵਾਹ ਦੇਣਾ ਇਹ ਪੂਰੇ। ਆਪਾਂ ਨੇ ਲਾਉਣਾ ਗੰਨਾ ਹੁਣ ਸਾਰੇ ਖੇਤ 'ਚ ਗੰਨਾ ਲਾਉਂਗੇ ਉਰੇ। ਤੇ ਬਾਕੀ ਚਲੋ ਥੋੜੀ ਦੇਰ ਤੱਕ ਮਿਲਦੇ ਨੇ, ਕੰਮ ਜਿਹਾ ਨਿਬੇੜ ਲਈਏ ਹਨਾ। ਠੀਕ ਹੈ ਜੀ। ਉਹ ਜੀ ਬਾਬੇ ਸਰੋਂ ਦੀ ਕੱਟ, ਉਹ ਬਈ ਢੇਰੀ ਆ। ਖੇਤ ਹੁਣ ਤਿਆਰ ਹੋ ਰਿਹਾ ਗੰਨੇ ਨੂੰ। ਠੀਕ ਹੈ ਜੀ, ਇਹ ਆਪਣਾ ਅਰਜਨ, ਇਹ ਕਰੋ ਚੈੱਕ। ਆ ਤਵੀਆਂ ਆਪਣੀਆਂ ਪਹਿਲਾਂ ਚੱਕੀ ਦੀਆਂ। ਟਰੈਕਟਰ ਚੱਲਦਾ ਚੌਥੇ ਲੋ ਵਿੱਚ, ਚੌਥੇ ਲੋ ਵਿੱਚ ਤਾਂ ਚਲਾਉਂਦੇ ਬਾਈ, ਪਹਿਲੇ ਹਾਈ ਨਾਲੋਂ ਚੌਥੇ ਲੋ ਵਿੱਚ ਤੋਰਾ ਜ਼ਿਆਦਾ ਹੈ। ਪਹਿਲੇ ਲੋ ਵਿੱਚ ਤਾਂ ਮਿੱਠੀ ਹੋ ਜਾਂਦੀ ਜ਼ਿਆਦਾ, ਤਾਂ ਕਰਕੇ ਆਲਾ ਗੇਅਰ ਪਾਇਆ ਵਾ। ਬਾਕੀ ਚਲਾਈ ਸਾਫ ਹੈ, ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਚੱਲਦਾ ਟਰੈਕਟਰ। 16 1700, ਸਭ ਕੁਝ ਓਕੇ ਆ। ਉਹ ਬਾਈ ਆਪਣਾ Swaraj 855 4x4, 4x4 ਦਾ ਫਰਕ ਤਾਂ ਬਹੁਤ ਹੈ ਬਾਈ। ਜਿਸ ਤਰ੍ਹਾਂ ਮੋੜ ਪਾ ਮੋੜਦੇ ਹੁੰਦੇ ਆ ਨਾ, ਜਾਂ ਟੂ ਵੀਲ ਹੁੰਦਾ ਟਰੈਕਟਰ ਮੂਹਰੇ ਤੇ ਖਿੱਚ ਨਹੀਂ ਹੁੰਦਾ। ਹੁਣ ਆ 4x4 ਮੂਹਰਲੇ ਟਾਇਰ ਟਰੈਕਟਰ ਨੂੰ ਖਿੱਚ ਪਾ ਲੈਂਦੇ ਤੇ ਸੌਖਾ ਮੁੜ ਜਾਂਦਾ ਟਰੈਕਟਰ। ਖਿਚਾਈ ਚ ਤੋਰੇ 'ਚ ਫਰਕ ਪੈ ਜਾਂਦਾ, ਉਹ ਐਕਣਾ ਪੈਂਦਾ ਏ ਬਈ। ਜਿਸ ਤਰ੍ਹਾਂ ਟੂ ਵੀਲ ਵਾਏ ਫੇਰ ਟਰੈਕਟਰ ਥੋੜਾ ਜਿਹਾ ਠੰਡਾ ਚੱਲਦਾ, ਜਾਂ ਫੋਰ ਵੀਲ ਦਾ ਗੇਅਰ ਲੱਗਦਾ ਫੇਰ ਖਿੱਚ ਕੇ ਚੱਲਦਾ ਗਾਹਾਂ ਨੂੰ, ਐ ਵੱਧਦਾ ਪੂਰਾ। ਟਰੈਕਟਰ ਆਪਣਾ ਪੂਰਾ ਕਾਇਮ ਹੈ। ਤੇ ਬਾਕੀ ਮੈਂ ਇੱਕ ਚੀਜ਼ ਹੋਰ ਦੇਖੀ ਆ, ਟੂ ਵੀਲ ਨਾਲੋਂ ਜਿਹੜੇ ਚਾਰ ਸਿਲੰਡਰ ਵਿੱਚ ਇੰਜਣ ਆਉਂਦੇ ਆ 855 ਦੇ, ਇਹਨਾਂ ਮਾ ਜ਼ਿਆਦਾ ਬੜਕ ਹੁੰਦੀ ਹਲ। ਆਹ ਦੇਖੋ, ਆਵਾਜ਼ ਭਾਰੀ ਹੈ ਜੀ ਦੂਜਿਆਂ ਨਾਲੋਂ, ਟੂ ਵੀਲ ਨਾਲੋਂ। ਨਾਲੇ ਸਾਰਾ ਓਰੀਜਨਲ ਟਰੈਕਟਰ ਆ, 850 ਘੰਟੇ ਚੱਲਿਆ ਸਾਰਾ ਹੀ। ਆ ਦੂਜਾ ਹਾਈ ਬਾਈ ਦੱਬਦਾ। ਹਾਂ, ਯਾਨੀ ਕਿ ਮੈਂ ਦੇਖਿਆ ਇੱਕ 4 ਵੀਲ ਹੋਰ ਵੀ ਦੇਖਿਆ ਮੈਂ, ਉਹਦੀ ਆਵਾਜ਼ ਵੀ ਬਹੁਤ ਭਾਰੀ ਸੀ 2 ਵੀਲਾਂ ਨਾਲੋਂ। ਇਹ ਆਪਾਂ ਨੇ ਦੋਹਰ ਕਰ ਦੇਣਾ ਬਾਈ, ਦੋਹਰ ਜਾਣੀ ਕਿ ਪਹਿਲਾਂ ਲੇਜ਼ਰ ਮਾਰਿਆ ਤਾਂ ਨਾ ਇਹਦੇ ਵਿੱਚ, ਲੇਜ਼ਰ ਮਾਰਨੇ ਤੇ ਹੁਣ ਪਹਿਲੀ ਪਾਰਟ ਦਾ ਤਹਿ ਪੱਟ ਹੋਣੀ ਉੱਪਰਲੀ, ਤਹਿ ਪੱਟ ਕੇ ਡੂੰਘਾਈ 'ਚ ਨਹੀਂ ਜਾਣਾ, ਫੇਰ ਜਾਣੀ ਕਿ ਡੌਲਾਂ ਡੋਲਾਂ ਵਧੀਆ ਪੈ ਜਾਂਦੀਆਂ ਡੂੰਘੀਆਂ ਉਹਦੀਆਂ ਆਪਣੇ ਗੰਨੇ ਵਾਲੀਆਂ ਹਨਾ, ਤਾਂ ਕਰਕੇ ਦੋਹਰ ਮਾਰ ਦਿੰਦੇ, ਕੁਛ ਨਹੀਂ ਵਿਗੜਦਾ। ਮੁੜ ਕੇ ਸਾਲ ਬਾਅਦ ਗੱਲ ਜਾ ਰਹਿਣੀ। ਹੁਣ ਇਹ ਕਹੇ ਨਹੀਂ ਕਰਦੇ, ਜਿੰਨਾ ਸਰੀਰ ਤੇ ਖੇਤ ਪਾਉਂਗੇ ਉਨਾ ਫਲ ਵਧੀਆ ਮਿਲਦਾ, ਉਹ ਕੰਮ ਹੈ। ਟਰੈਕਟਰ ਪੂਰਾ ਵਧੀਆ ਚੱਲਦਾ। ਆਹ ਦੇਖੋ, ਫਾਲੇ ਵੀ ਚੰਗੇ ਲੱਗੇ ਆ ਥੱਲੇ। ਮਤਲਬ ਮੇਰੇ ਕਹਿਣ ਦਾ 4 ਵੀਲ ਵਿੱਚ ਇੰਜਣ ਜ਼ਿਆਦਾ ਮੈਨੂੰ ਕਾਇਮ ਲੱਗਦਾ ਹਲ 2 ਵੀਲ ਵਾਲੇ ਨਾਲੋਂ। 2 ਵੀਲ ਦੀ ਆਵਾਜ਼ ਥੋੜ੍ਹੀ ਇੰਨੀ ਉਹ ਠੰਡੀ ਜਿਹੀ ਹੁੰਦੀ ਹੈ, ਇਹ ਹੈ ਪੂਰੀ ਭਰ ਕੇ ਮਾਰ ਰਿਹਾ ਤੇ ਵੀ ਹਾਂ ਖੋਲੇ ਦੋਗੇ ਕੁਛ। 4 ਵੀਲ ਵਾਲੇ ਜਿਹੜਾ ਨਾ ਇਹ ਇੰਜਣ ਲੱਗੇ ਹੋਏ ਨੇ 54 ਚ, ਯਾਨੀ ਕਿ ਉਹ ਐ ਮੁੱਲੇ ਦਾ ਸਲਿੱਪ ਨਹੀਂ ਮਾਰਦੇ ਇੰਨੇ ਖਾਸ। ਵਧੀਆ ਗੱਲ ਹੈ, ਨਹੀਂ ਮਾਰਦੇ ਹਨਾ, ਤੋਰ ਐਨ ਵਧੀਆ ਏ, ਗ੍ਰਿਪ ਬਣਾ ਕੇ ਤੁਰਦੇ ਆ। ਤੇ ਬਾਕੀ ਚਲੋ ਆਪਾਂ ਨੇ ਖੇਤ ਖੂਤ ਵਾਹ ਲਈਏ, ਫਿਰ ਗੰਨਾ ਬੀਜਣਾ ਕੱਲ੍ਹ ਨੂੰ। ਫਿਰ ਆਪਾਂ ਅਰਜਨ ਨਾਲ ਲਿਆ ਕੇ ਰੋਟਾਵੇਟਰ ਮਾਰ ਦੇਣਾ, ਐਨ ਬਰੀਕ ਹੋ ਜਾਣਾ ਚੂਰਾ ਸਾਰਾ ਹੀ ਇਹ, ਤੇ ਐਨ ਟਾਪ ਦਾ ਖੇਤ ਬਣ ਜਾਣਾ। ਆਹ ਸਵਾਦ ਹੈ ਬਾਈ, ਪਹਿਲਾਂ ਅਰਜਨ ਚਲਾ ਕੇ ਦੇਖ ਲਿਆ ਸੀ ਖੇਤ ਮਾ, ਆਹੀ ਫਾਲਿਆਂ ਪਾ, ਤੇ ਹੁਣ ਸਵਰਾਜ ਦੇਖਿਆ। ਐਨ ਟਰੈਕਟਰ ਵਧੀਆ ਚੱਲਦੇ, ਜਾਣੀ ਕਿ ਆਪਣੇ ਕੋਲ ਸਾਰੇ ਟਰੈਕਟਰਾਂ ਦੀ ਟੈਸਟ ਡਰਾਈਵ ਹੋ ਜਾਂਦੀ ਤੇ ਹਰੇਕ ਟਰੈਕਟਰ ਦਾ ਆਪਣਾ ਆਪਣਾ ਲਹਿਦਾ ਲਹਿਦਾ ਐਕਸਪੀਰੀਅੰਸ ਹੈ, ਹਰੇਕ ਦੀ ਆਪਣੀ ਚਾਲ ਹੈ, ਹਰੇਕ ਦਾ ਆਪਣਾ ਗੇਅਰ, ਹਰੇਕ ਦੀ ਆਪਣੀ RPM ਹੈ ਹਨਾ। ਤੇ ਜਾਣੀ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਟਰੈਕਟਰ ਕਿੰਨੇ ਪਾਣੀਆਂ 'ਚ ਕਿਹੜੇ ਕੰਮ ਕਰਨੇ ਜੋਗਾ ਵਧੀਆ। ਟਰੈਕਟਰ ਦੀ ਆਵਾਜ਼ ਸੁਣ, ਆਵਾਜ਼ ਬਹੁਤ ਘੈਂਟ ਟਰੈਕਟਰ ਦੀ।
ਦੋਨੇ ਲੀਵਰ ਥੱਲੇ ਆ ਜੀ। ਤੇ 4x4 ਦੀ ਦੇਖੋ ਜੀ, ਥੱਲੇ ਆ ਜੀ। ਫੁੱਲ ਡਾਕਰ ਖੇਤਾਂ ਨਾਲੇ ਜੀ। ਫੁੱਲ ਜ਼ੋਰ ਮਾਰਦਾ। ਬਸ।
ਹਾਂ, 1000 RPM ਤਾਂ ਫੇਰ ਮੁੜ ਪਿਆ ਪਿੱਛੇ ਨੂੰ, ਜਾਂ ਸਾਹ ਜਿਹਾ ਮਿਲ ਗਿਆ ਟਰੈਕਟਰ ਨੂੰ।
ਤੀਆ ਲੋ ਲਾ ਲਿਆ 4x4 ਪਾ ਕੇ, ਲੀਵਰ ਦੋਵੇਂ ਥੱਲੇ ਆ, ਠੀਕ ਆ। ਆਹ ਦੇਖੋ ਖਿਚਾਈ ਹੁਣ ਤੀਏ ਲੋ ਚ ਐਨ ਪੂਰੀ ਫੁੱਲ ਖਿਚਾਈ ਟਰੈਕਟਰ ਦੀ, ਜ਼ੋਰ ਪੂਰਾ ਟਰੈਕਟਰ ਮਾ। ਆਹ ਦੇਖੋ ਲੀਵਰ ਥੱਲੇ ਆ।
1600 ਪਈ ਹੈ।
ਹਾਂ,
ਚੌਥਾ ਲੋ ਲਾਈਏ।
ਚੌਥਾ ਲੋ ਲਾ ਕੇ ਦੇਖ, ਚੌਥਾ ਲੋ ਬਾਈ ਹੁਣ। ਹਾਂ, ਚੌਥੇ ਲੋ ਮਾ ਦੱਸਦਾ ਬਾਈ। ਤੀਆ ਸਹੀ ਆ, ਤੀਆ। ਆ ਟੂ ਵੀਲ ਚ ਬਾਈ। ਟਰੈਕਟਰ ਦੀ ਆਵਾਜ਼ ਚੈੱਕ ਕਰੋ, ਹੋਰ ਗੱਲਾਂ ਦੀ ਗੱਲਾਂ। ਉਹ ਦੇਖੋ, ਕੋਈ ਪਰਵਾਹ ਨਹੀਂ ਟਰੈਕਟਰ ਨੂੰ। ਚੌਥਾ ਲੋ ਜੀ, ਉਹ ਦੇਖੋ ਝੋਟਾ ਪਿੰਨਾ ਖੜਕਣ ਲੱਗ ਗਈ ਆ, ਰਹਿਣ ਦੇ। ਉਹ ਆਹ ਤਾਂ ਠੀਕ ਕਰ ਦੇ, ਉਹ ਆ ਮਾਰ ਕੇ ਲੰਘ ਗਿਆ। ਪੂਰਾ ਬਾਈ ਇੰਜਣ ਕਾਇਮ ਹੈ, ਪੂਰਾ ਸੈੱਟ ਇੰਜਣ ਹੈ ਨਾ, ਫੁੱਲ ਫੁੱਲ ਵੱਡਾ ਫੁੱਲ ਹੈ ਇਹਨੂੰ ਸਵਰਾਜ ਵਾਲੇ ਇੰਜਣ ਨੂੰ। ਜਿਹੜਾ ਇੰਜਣ ਇਹਦੇ ਵਿੱਚ ਹੈ ਬਾਈ, ਹਰੇਕ ਦਾ ਨਹੀਂ, ਇਹਦੇ ਵਿੱਚ ਜਿਹੜਾ ਇੰਜਣ ਹੈ ਬਹੁਤ ਟੌਪ ਦਾ ਲੱਗਿਆ ਵਾ। ਬਾਬਿਓ ਖੇਤ ਤਿਆਰ ਹੋਣ ਤੇ ਬਾਅਦ ਆਪਣੀ ਬਿਜਾਈ ਸ਼ੁਰੂ ਹੋ ਗਈ। ਇੱਧਰ ਅੱਧਾ ਖੇਤ ਬੀਜਤਾ, ਆਹ ਦੌਲ ਆ ਗਈ, ਉੱਪਰਲਾ ਖੇਤ ਰਹਿ ਗਿਆ। ਤੇ 55 ਨਾਲ ਆਪਾਂ ਚਲੋ ਕਿਆਰੇ ਕੱਢੀ ਜਾਂਦੇ ਤੇ ਅਰਜਨ ਉੱਧਰ ਖੜਾਇਆ ਵਾ ਟਰਾਲਾ ਪਾ ਕੇ। ਬੀਜ ਲੈ ਗਏ ਤੇ 95 ਬੀਜ ਬੀਜਣ ਲੱਗੇ ਵੇ ਬਾਈ। ਤੇ ਬਾਕੀ ਚੱਲ ਰਿਹਾ ਕੰਮ। ਲਓ ਜੀ ਬਾਬੇ, ਅੱਜ ਜੌਂਡੀਅਰ ਵਾਲੇ ਦੀ ਡਿਲੀਵਰੀ ਹੈ, 5075 ਜੌਂਡੀਅਰ ਏਸੀ ਕੈਬਨ ਵਾਲਾ ਤੇ ਸਾਰਾ ਟੋਟਲੀ CRDI ਆ। ਆ ਖੋਲੀ ਮੂਹਰੇ ਤੇ ਫੱਟੇ ਦੀ ਖਾਸਾ ਤਾਮ ਜਾਮ ਲਾਇਆ ਵਾ ਕਿ ਨਹੀਂ? ਵਾਹ ਜੀ ਵਾਹ, ਵਾਹ ਜੀ ਵਾਹ। ਇਹ ਹੁੰਦਾ ਇੰਜਣ। ਇੰਟਰਕੂਲਰ 1, 2, 3, 4, ਚਾਰ ਲੱਗੇ ਬਾਈ ਕੱਲੀ ਕੱਲੀ ਚੀਜ਼ ਦੇ। ਤੇ ਟਰਬੋ ਟਰਬੋ ਲੱਗੀ ਵੀ ਐਨ ਪੂਰੀ ਟਨ ਟਨ। ਲੈ ਲਓ, ਲੈ ਲਓ, ਘੈਂਟ ਆ ਪੂਰਾ
ਫੋਟੋ ਜੋਗਾ ਹੀ ਅਸੀਂ ਬਾਅਦ।
ਟਰੈਕਟਰ ਦਾ ਪੂਰਾ ਘੈਂਟ ਹੈ ਬਾਈ। ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਪਿੱਛੇ ਦੇ ਲੁੱਕ ਚੈੱਕ ਕਰੋ।
ਐਨ ਪੂਰਾ ਵਧੀਆ। 1, 2, 3, 4 ਬਾਲ ਆ ਗਏ, ਠੀਕ ਹੈ। ਇੱਕ ਆਹ ਸੈਂਸਰ ਲੱਗਿਆ ਹੋਇਆ ਇਹਦਾ। ਤੇ ਬਾਕੀ ਤਾਂ ਪਿੱਛੇ ਦਾ ਠੀਕ ਠੀਕ ਜਿਹਾ ਨਾਰਮਲ ਹੈ। ਬਾਕੀ ਆਵਾਂਗਾ ਆਹ ਪਤਾ ਨਹੀਂ ਕਾਹਦਾ ਜਗਾੜ ਹੈ, ਟੈਂਕੀ ਹੈ ਕਾਸੇ ਦੀ ਆ ਵੀ। ਲਾਈਟਾਂ ਲੂਟਾਂ ਨਵੀਆਂ, ਐਨ ਪੂਰਾ ਘੈਂਟ ਕੰਮ ਕਾਰ। ਤੇ ਆਹ ਬਾਈ ਕੈਬਨ ਦੀ ਲੁੱਕ ਅੰਦਰ ਤੇ ਦੇਖੋ। ਆ ਰੇਸ ਹੋ ਗਈ। ਆਹ ਕਿਆ ਚੀਜ਼ ਆ? ਜੈਕ ਵਾਲੇ ਮੈਂ ਕਹਿੰਦਾ ਹਨਾ। ਆ ਗੇਅਰ ਉਰੇ ਪੈਣੇ ਆ।
ਨਾ ਛੇੜ।
ਤੇ ਬਾਈ CRDI ਸਾਰਾ ਟੋਟਲੀ ਐਨ ਪੂਰਾ ਘੈਂਟ ਕੈਬਨ ਕੰਮ। ਕਿਆ ਕਹਿਣੇ ਟਰੈਕਟਰ ਦੇ, ਅੱਤ ਹੈ ਪੂਰਾ ਅੱਤ। ਤੇ ਆਹ ਚੈੱਕ ਕਰੋ ਬਾਈ ਲੀਵਰ ਇਹਦਾ। ਇਹ ਇਹਦਾ ਇੱਕ ਆਪਣਾ JCB ਦਾ ਗੇਅਰ ਹੁੰਦਾ ਉੱਕਣੀ ਆ, ਬਿਨਾਂ ਕਲੱਚ ਦੱਬੇ ਦੇ ਹੀ ਪਿੱਛੇ ਨੂੰ ਉੱਕਣੀ ਅੱਗੇ ਨੂੰ ਹੋ ਜਾਣਾ ਨੇ। ਪਾਵਰ ਕਲੱਚ ਕਹਿੰਦੇ ਜਾਣੀ ਕਿ ਇਸ ਤਰ੍ਹਾਂ ਜੇ ਪਿੱਛੇ ਨੂੰ ਕਰਦਾ ਪਿੱਛੇ ਨੂੰ ਮੁੜ ਜਾਣਾ, ਬਿਨਾਂ ਕਲੱਚ ਦੱਬੇ ਉੱਕਣੀ ਗਾਹਾਂ ਲੰਘ ਜਾਣਾ ਬਾਈ ਇਹਨੇ। ਤੇ ਬਾਕੀ ਥੱਲੇ ਹਾਲ ਤਾਂ ਇਹਨਾਂ ਨੇ ਗੱਦਾ ਗੁੱਦਾ ਲਾਇਆ ਵਾ, ਚੱਲ ਸਾਫ ਸੁਫ ਰਹੂਗਾ। ਬਾਕੀ ਟਰੈਕਟਰ ਪੂਰਾ ਸੋਹਣਾ ਸੁਨੱਖਾ ਐਨ ਬਹਿ ਜਾ ਬਹਿ ਜਾ ਕਰਾਉਂਦਾ।
ਜੰਦਾ ਤੋੜਿਆ ਕਿ
ਦੇਖੋ ਜੀ, ਬੰਦੇ ਦਾ ਵੀ ਪੂਰਾ ਰੋਹ ਪੈਂਦਾ ਬਹੁਤ ਬਈ ਤੇਰਾ ਟਰੈਕਟਰ ਵਿੱਚ। ਟੈਂਕੀ ਥੱਲੇ ਬਾਕੀ। ਤੇ ਦੇਖੋ ਥੱਲੇ ਤੇ ਇੰਜਣ ਉਂਜਣ ਐਨ ਘੈਂਟ ਕੰਮਕਾਰ। ਤੇ ਆਈਸੀ ਵਾਲਾ ਕੰਪਰੈਸ਼ਰ ਹੋ ਗਿਆ ਬਾਈ, ਟਰਬੋ ਆ ਲੱਗੀ ਵੀ ਆ, ਠੀਕ ਹੈ। ਤਿੰਨ ਸਿਲੰਡਰ ਇੰਜਣ ਵਿੱਚ ਆਉਂਦਾ ਇਹ। ਤੇ ਟਾਇਰ ਪਿਛਲੇ 16 9 30 ਦੇ ਆ ਬਾਈ। ਤੇ ਵੇਟ ਪੂਰਾ ਟਰੈਕਟਰ ਦਾ, ਟਾਇਰ ਟੂਰ ਐਨ ਥੱਲੇ ਧਰਤੀ ਨੂੰ ਚਿਪਕੇ ਵੇ। ਸਫਾਈ ਬਹੁਤ ਹੈ ਬਾਈ ਕੈਬਨ ਚ।
ਪਿੰਡਾਂ ਵੱਲੇ ਜਾਣਾ ਇਹ।
ਕਿੱਧਰਲੇ ਏਰੀਆ ਜਾਣਾ ਇਹ?
ਮੋਰਿੰਡੇ ਵੱਲੇ ਜਾਣਾ।
ਮੋਰਿੰਡੇ ਕਿ ਨਹੀਂ ਜਾਣਾ, ਠੀਕ ਹੈ।
ਮੋਰਿੰਡੇ ਵੱਲ।
ਯਾਨੀ ਕਿ ਜਿੱਕਣਾ ਤੁਹਾਨੂੰ ਪਤਾ ਬਈ 50 HP ਦੇ ਉੱਪਰ ਸਾਰੇ CRDI ਆਉਂਦੇ ਆ ਨਾ, ਤਾਂ ਕਰਕੇ 75 HP ਹੈ, CRD ਆਊਗਾ। ਤੇ ਮੂਹਰੇ ਉਹ ਲੱਗਿਆ ਵਾ ਪਾਣੀ ਵਾਲਾ ਮੀਂਹ ਵਾਲਾ ਜੁਗਾੜ, ਸਲਾਂਸਰ ਵੀ ਪੂਰਾ ਸੈਂਸਰ ਵਾਲਾ ਏ। ਆਵਾਜ਼ ਇਹਦੀ ਬਾਅਦ ਚੈੱਕ ਕਰਾਉਂਗੇ ਆਪਾਂ ਤੇ ਸਟਾਰਟਿੰਗ ਵੀ। ਤੇ ਪੂਰਾ ਘੈਂਟ ਹੈ ਬਾਈ, ਇੰਨਾ ਹੁਣ ਪਤਾ ਨਹੀਂ ਹੈ। ਗਏ ਮੈਂ ਉਧਰ ਟਰੈਕਟਰ ਦੇਖਣ, ਉਹ ਉਧਰ ਆਉਣੇ ਵਾਲੇ ਆ। ਤੇ ਜਾਣੀ ਕਿ ਕਿਆ ਕਹਿਣੇ ਟਰੈਕਟਰ ਤੇ ਬਾਈ, ਸੋਹਣਾ ਬਹੁਤ ਲੱਗਦਾ ਪੂਰਾ। ਬਾਅਦ 'ਚ ਤੁਹਾਨੂੰ ਸਟਾਰਟਿੰਗ ਦਿਖਾਉਣੀ ਇਹਦੀ ਕਿਹੋ ਜਿਹੀ ਹੈ ਬਾਈ। ਉੱਪਰ ਦੇ ਵਿਊ ਚੈੱਕ ਕਰੋ ਟਰੈਕਟਰ ਦਾ, ਲੁੱਕ ਦੇਖੋ ਕਿੰਨੀ ਸੋਹਣੀ ਆਉਂਦੀ। ਤੇ ਉਹ ਕਿਹੜਾ ਗੇਅਰ ਹੁੰਦਾ ਇਹ? PC PR gear ਹੈ ਬਾਈ। ਬਿਨਾਂ ਕਲੱਚ ਦੱਬੇ ਤੇ ਗਾਂਹ ਨੂੰ ਕਰਿਆ ਗਾਂਹ ਨੂੰ, ਐਂ ਹੀ ਪਿੱਛੇ ਨੂੰ ਮੁੜ ਆਉਣਾ ਇਹਨੇ। ਤੇ ਬਾਕੀ ਇੱਧਰ ਸੈਂਸਰ ਸੈਂਸਰੀ ਕੰਮ ਹੋਇਆ ਵਾ ਸਾਰਾ, ਜੈਕ ਜੁੱਕ ਲੱਗੇ ਹੋਏ, ਚਲਾਉਣਾ ਤਾਂ ਆਉਂਦਾ ਨਹੀਂ ਬਾਈ ਵੈਸੇ ਹਲੇ। ਆਹ ਲਿਫਟ ਵਾਲਾ ਏ, ਹਾਂ ਲਿਫਟ ਹੈ ਇਹ ਸੈਂਸਿੰਗ ਵਾਲੀ, ਆਹ ਦੂਈ ਲਿਫਟ ਆ, ਆਹ ਰੇਸ ਹੈ, ਠੀਕ ਹੈ ਜੀ। ਆਹ ਇਹਦੇ ਗੇਅਰ ਹੈ ਇਹ ਤੀਆ ਚੌਥਾ ਪਾਰਕਿੰਗ ਆ, ਹਾਈ ਲੋ ਮੀਡੀਅਮ। ਇੱਧਰ ਤਾਂ 4x4 ਵਾਲਾ ਹੀ ਇਕੱਲਾ। ਤੇ ਬਾਕੀ ਚਾਰਟ ਚੂਟ ਲਿਖਿਆ ਵਾ ਉੱਪਰ ਸਾਰਾ ਕੁਝ, ਐਨ ਵਧੀਆ ਕੰਮ ਕਰਿਆ ਵਾ ਯਾਨੀ ਕਿ ਆ ਧੁੱਪਾਂ ਦੇ ਬਚਾਉਣ ਨੂੰ ਬਾਈ। ਠੀਕ ਹੈ ਜੀ। ਬਾਕੀ ਏਸੀਆਂ ਵਾਲੇ ਸੁੱਚਾਂ ਸਾਰੀਆਂ A to Z। ਆ ਪੱਖੇ ਦਾ ਬਲੋਅਰ ਆ, ਹੀਟਰ ਹੈ ਆ ਠੰਡਾ ਕਰਨੇ ਵਾਲਾ। ਤੇ ਰੇਸ ਇਹਦੀ ਥੱਲੇ ਉਹ ਹੈ, ਰੇਸ ਇਹਦੀ ਇਲੈਕਟ੍ਰੋਨਿਕ ਹੈ ਮੇਰੇ ਖਿਆਲ ਨਾਲ, ਦੇਖਾਂ, ਹਾਂ ਉਹੀ ਹੈ ਜੀ, ਇਲੈਕਟ੍ਰੋਨਿਕ ਹੈ। ਥੱਲੇ ਇਹਦੇ ਡੱਬੀ ਲੱਗੀ ਵੀ ਹੈ ਕੋਈ ਬਿਜਲੀ ਵਾਲੀ। ਤੇ ਬਾਕੀ ਟਰੈਕਟਰ ਪਿੱਛੇ ਦੇ ਘੈਂਟ ਹੈ, ਪਿੱਛੇ ਤੋਂ ਵੀ ਐਨ ਖੁੱਲਦਾ ਇਹ। ਆਹ ਦੇਖੋ ਜੀ, ਬੰਦਾ ਜਿੱਕਣਾ ਮਰਜ਼ੀ ਦੇਖ ਸਕਦਾ ਪਿੱਛੇ ਨੂੰ। ਠੀਕ ਹੈ ਜੀ, ਇੱਕਣਾ ਹੀ ਲੌਕ ਹੋ ਜਾਂਦਾ ਇਹ। ਵਧੀਆ ਕੰਮ ਹੈ, ਹੁਣ ਕਿਆ ਕਹੀਏ ਬਾਈ, ਬਾਹਰਲੀ ਕੰਪਨੀ ਦਾ ਫਰਕ ਬਹੁਤ ਹੈ। ਸੀਟ ਬਹੁਤ ਆ ਉਹਦੀ, ਐਨ ਹਿਲਦੀ। ਸਟੀਅਰਿੰਗ ਦੇ ਫੀਚਰ ਜੀ ਉੱਪਰ ਥੱਲੇ ਨੂੰ ਵੀ ਹੁੰਦਾ ਇਹ, ਜਿਸ ਤਰ੍ਹਾਂ ਹੁਣ ਬੰਦਾ ਉੱਚਾ ਹੁੰਦਾ ਜਾਂ ਮੋਟਾ ਹੁੰਦਾ, ਢਿੱਡ ਫਸਦਾ ਜਿਹਦਾ, ਵਿੱਚ ਨੂੰ ਕਰ ਦੋ ਆਪਣਾ। ਨਹੀਂ ਆਹ ਹਾਂ, ਫੀਚਰ ਤਾਂ ਟੋਟਲੀ ਸਾਰੇ ਪਾਏ ਵੇ ਆ।
ਮੋਟੂ ਪਤਲੂ ਵਾਸਤੇ।
ਹਾਂ ਲੋ ਵੀਰੇ, ਆਵਾਜ਼ ਦੇਖੋ ਟਰੈਕਟਰ ਦੀ, ਜਮਾ ਹੀ ਸਾਇਲੈਂਟ ਪਿਆ। ਬਾਪੂ ਜੀ ਵਿੱਚ ਕੈਬਨ ਕੁਬਨ ਏਸੀ ਉਸੀ ਚਲਾ ਕੇ ਦੇਖ ਰਹੇ ਆ। ਆ ਚੱਲ ਪਿਆ ਏਸੀ। ਪੂਰੀ ਵਧੀਆ ਆਵਾਜ਼ ਟਰੈਕਟਰ ਦੀ, ਫੁੱਲ ਫਲ ਲਾ ਤੇ। ਬਸ ਕਰ, ਲਵੇਟ ਦੇ ਸਾਰੇ ਹੀ।
ਉਹ ਕਈ ਵਾਰ ਚੱਲਦਾ ਹੀ ਨਹੀਂ।
ਚਲੋ ਵੀ ਡਨ ਜੀ। ਟਰੈਕਟਰ ਚੱਲਿਆ ਬਾਈ ਘਰ ਆਪਣੇ ਨਵੇਂ, ਤੇ ਉੱਥੇ ਜਾ ਕੇ ਚੱਲੂ ਧੂੜ ਪੱਟੂ। ਅੱਛਾ, ਜਮਾ ਸਾਇਲੈਂਟ ਟਰੈਕਟਰ ਬਾਈ।
ਹਟਾਉਣਾ ਫਿਰ।
ਯਾਰ ਇਹਨਾਂ ਨੇ।